ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਆ ਨਿਊ ਆਰਟੀਕਲ, ਵੀ ਸ਼ੇਪ ਇਹਦੇ ਗਲੇ ਬਣੇ ਹੋਏ ਆ ਸੂਟਾਂ ਦੇ। ਬਹੁਤ ਸੋਹਣਾ ਫਿਨਿਸ਼ਿੰਗ ਵਾਲਾ ਵਧੀਆ ਵਰਕ ਹੋਇਆ ਹੋਇਆ ਤੇ ਨਾਲ ਸਲਵਾਰ ਤੇ ਵਰਕ ਆਊਗਾ ਇਹਦੇ ਜੀ, ਕੱਟ ਵਰਕ ਵਾਲਾ ਵਰਕ, ਸਲਵਾਰ ਦੇ ਉੱਪਰ ਵੀ ਵਰਕ ਤੇ ਦੁਪੱਟਾ ਇਹਦਾ ਬਹੁਤ ਸੋਹਣਾ ਆਊਗਾ। ਲਓ ਜੀ, ਫੈਂਸੀ ਜਿਵੇਂ ਗਰਲਿਸ਼ ਆਈਟਮ ਆਪਾਂ ਕਹਿੰਦੇ ਹਾਂ, ਅਲੱਗ ਜਿਹੀਆਂ ਚੀਜ਼ਾਂ, ਬਿਲਕੁਲ ਹੀ ਵੱਖਰੀ ਤਰ੍ਹਾਂ ਦੇ ਸੂਟ ਹੈ। ਲਓ, ਡਬਲ ਸ਼ੇਡ ਵਾਲਾ ਆਊਗਾ ਇਹਦਾ ਦੁਪੱਟਾ, ਨਾਲ ਸਲਵਾਰ ਤੇ work, V shape neck. Colour ਇਹਦੇ ਦੇਖ ਲਓ ਤੁਸੀਂ, ਕਲਰ ਬਹੁਤ ਸੋਹਣੇ ਇਹਦੇ ਵਿੱਚ। ਲਓ ਜੀ, ਇਹ ਆਫਰ ਤੁਸੀਂ ਗਵਾਇਓ ਨਾ, ਕਿਉਂਕਿ ਬਹੁਤ ਹੀ ਮੀਡੀਅਮ ਰੇਟ ਦੇ ਵਿੱਚ ਇਹ ਸੂਟ ਰਹਿੰਦੇ ਨੇ। ਲਓ ਜੀ, ਯੈਲੋ ਕਲਰ ਆ ਗਿਆ, ਹਲਦੀ ਤੇ ਪਾਉਣਾ, ਜਿੱਥੇ ਮਰਜ਼ੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਲਓ ਜੀ, ਡਿਫਰੈਂਟ ਚੀਜ਼ਾਂ, ਪੂਰਾ ਸੋਹਣਾ ਸਟੈਂਡਰਡ ਦਾ ਕੱਪੜਾ ਇਹ। ਲਓ ਜੀ, ਇਹਦੇ ਆਹ ਵਾਲੇ ਅੱਠ ਕਲਰ ਹੋ ਗਏ ਇਹਦੇ। ਲਓ ਜੀ, ਇੱਕ ਵਾਰੀ ਦੁਬਾਰਾ ਦੇਖ ਲਓ, ਪੂਰੇ ਸੋਹਣੇ ਪੀਸ ਹੈ, ਬਹੁਤ ਸੋਹਣਾ ਕੱਪੜਾ, ਨਾਲ ਹਰ ਇੱਕ ਦੇ ਫੈਂਸੀ ਦੁਪੱਟੇ। ਲਓ ਜੀ, ਇਸ ਤਰ੍ਹਾਂ ਦੀ ਚੀਜ਼ਾਂ ਆਉਣਗੀਆਂ, ਨਾਲ ਸਲਵਾਰ ਤੇ ਵਰਕ ਆਊਗਾ ਮੂਹਰੀ ਦੇ ਉੱਪਰ। ਸਾਰੇ ਦੇਖ ਲਓ ਤੁਸੀਂ, ਬਹੁਤ ਸੋਹਣਾ ਪੀਸ ਹੈ, ਅਲੱਗ ਜਿਹੀਆਂ ਆਈਟਮ ਹੈ, ਸਾਰਿਆਂ ਨਾਲੋਂ ਡਿਫਰੈਂਟ ਸੂਟ ਆਉਣਗੇ। ਰੇਂਜ ਬਹੁਤ ਹੀ ਮੀਡੀਅਮ ਆਊਗੀ, ਡਿਫਰੈਂਟ ਸੂਟ। ਲਓ ਜੀ, ਆਹ ਆਉਣਗੇ ਨੇ ਸਲਵਾਰਾਂ, ਬਾਟਮ ਵਰਕ ਤੇ ਆਫਰ ਦਾ ਲਾਭ ਉਠਾ ਲਓ। ਬਹੁਤ ਸੋਹਣੇ ਸੂਟ ਹੈ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।